ਜੀ ਆਪਣਾ ਨਾਮ?
ਮੇਰਾ ਨਾਮ ਜੀ ਅੰਮ੍ਰਿਤਪਾਲ ਸਿੰਘ ਭੰਗੂ।
ਇਹ ਵੀਰ ਜੀ, ਮਨ ਦੇ ਵਿੱਚ ਕਿਵੇਂ ਆਇਆ ਵੀ ਇਹ ਜਿਹੜਾ ਸੈਟਅਪ ਸਾਰਾ ਲਾਉਣ ਦਾ ਜਿਹੜਾ?
ਇਹ ਜੀ ਵੇਖੋ, ਮਨ ਤਾਂ ਆਪਣਾ ਪਹਿਲਾਂ ਇਹ ਸੀ ਕਿ ਅਸੀਂ ਵੀ ਹੋਰਾਂ ਵਾਂਗੂ ਬਾਹਰ ਜਾ ਕੇ ਜਿੱਦਾਂ ਕਮਾ- ਅਹ ਮਿਹਨਤ ਕਰੀਏ ਬਾਹਰ ਦੇ ਦੇਸ਼ਾਂ ਵਿੱਚ ਜਾ ਕੇ। ਫਿਰ ਹੌਲੀ ਹੌਲੀ ਫਾਦਰ ਸਾਹਿਬ ਨੇ ਆਖਿਆ ਕਿ ਜੇ ਅਸੀਂ ਇੱਥੇ ਰਲ ਮਿਲ ਕੇ ਇੱਥੇ ਕੰਮ ਕਰੀਏ, ਕਿਉਂਕਿ ਸਾਡੇ ਕੋਲ ਆਪਣੀ ਜ਼ਮੀਨ ਜਿਹੜੀ ਬਿਲਕੁਲ ਰੋਡ ਦੇ ਨਾਲ ਹੈ, ਸਾਲੇ ਚੱਕ ਰੋਡ ਦੇ ਨਾਲ ਹੈ ਬਿਲਕੁਲ। ਤੇ ਫਿਰ ਉਹਨਾਂ ਆਖਿਆ ਜੇ ਅਸੀਂ ਇੱਥੇ ਆਪਣਾ ਕੰਮ ਸ਼ੁਰੂ ਕਰੀਏ, ਤੇ ਹੌਲੀ ਹੌਲੀ ਚਲੋ ਲੋਕਾਂ ਨੇ ਬਹੁਤ ਸਾਥ ਦਿੱਤਾ ਸਾਡਾ, ਤੇ ਅਸੀਂ ਇੱਥੇ ਆਪਣਾ ਜੋ ਕੰਮ ਸ਼ੁਰੂ ਕੀਤਾ ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਦਾ ਜੀ ਰਿਜ਼ਲਟ ਰਿਹਾ ਜੀ।
ਕਿੰਨਾ ਜਿਹੜਾ ਪਹਿਲਾਂ ਫਾਦਰ ਸਾਹਿਬ ਨੇ ਲਾਇਆ ਸੈਟਅਪ ਤੇ ਬਾਅਦ ਚ ਹੁਣ ਕਿੰਨਾ ਵਧਾਤਾ ਸਾਰਾ, ਤੇ ਕਿਹੜੀ ਕਿਹੜੀਆਂ ਫਸਲਾਂ ਨੇ?
ਵੇਖੋ ਜੀ, ਅਸੀਂ ਤਾਂ ਪਹਿਲਾਂ ਵੱਧ ਤੋਂ ਵੱਧ ਅਹ, ਕਨਾਲ ਕੁ ਥਾਂ ਤੋਂ ਸ਼ੁਰੂ ਕੀਤਾ ਸੀਗਾ। ਹੁਣ ਸਾਡੇ ਕੋਲ ਅਹ, ਵਿਗਾ ਥਾਂ ਹੋ ਗਿਆ ਵਾ, ਜਿਹਦੇ ਵਿੱਚ ਅਸੀਂ ਸਿਰਫ ਪਨੀਰੀਆਂ ਦਾ ਅਹ, ਲਾਇਆ ਹੋਇਆ ਤੇ ਫੁੱਲਾਂ ਦਾ ਸਾਡੇ ਕੋਲ ਅਲੱਗਾ ਥਾਂ ਵਾ, ਵੱਖਰਾ ਵਾ। ਤੇ ਬਾਕੀ ਅੱਗੋਂ ਹੋਰ ਸਲਾਹ ਕੀਤੀ ਹੈ ਕਿ ਇਸ ਥਾਂ ਨੂੰ ਹੋਰ ਵਧਾਇਆ ਜਾਵੇ। ਕਣਕ ਝੋਨੇ ਨਾਲ ਬਹੁਤ ਵਧੀਆ ਜੀ ਰਿਜ਼ਲਟ ਰਿਹਾ।
ਥਾਂ 'ਚ ਫੁੱਲ ਲੱਗੇ ਨੇ ਤੇ ਬਾਕੀ ਕਿੰਨੀਆਂ ਕਿਹੜੀਆਂ ਕਿਹੜੀਆਂ ਪਨੀਰੀਆਂ ਨੇ ਆਪਣੇ?
ਇਹ ਜੀ ਮੇਰੇ ਕੋਲੋਂ ਘੱਟੋ ਘੱਟ ਪੰਜ ਕਨਾਲਾ ਥਾਂ ਜੇ ਫੁੱਲ ਅ, ਫੁੱਲਾਂ ਦਾ ਹੀ ਆ, ਤੇ ਬਾਕੀ ਜੋ ਤਿੰਨ ਚਾਰ ਕਨਾਲਾ ਥਾਂ ਦੇ ਵਿੱਚ ਅ, ਕਾਣਿਆਂ ਗੰਡਿਆਂ ਦਾ, ਫਿਰ ਚੁਕੰਦਰ ਆ, ਅ, ਪਨੀਰੀਆਂ, ਬਾਕੀ ਸਬਜ਼ੀਆਂ ਦੀਆਂ ਪਨੀਰੀਆਂ ਬਿਲਕੁਲ ਤਿਆਰ ਨੇ ਜੀ ਉਹ।
ਕਿਹੜੀ ਕਿਹੜੀ ਪਨੀਰੀ?
ਸਾਡੇ ਕੋਲ ਜੀ ਕਾਲੀ ਤੋਰੀ, ਘੀਆ ਕੱਦੂ, ਚੱਪਣ ਕੱਦੂ, ਕਰੇਲੇ, ਕਰੇਲੀਆਂ, ਤਰਾਂ, ਖੀਰੇ, ਮਿਰਚਾਂ, ਬਤਾਊਂ, ਟਮਾਟਰ, ਪੜੋਲ, ਗੰਡਿਆਂ ਦਾ ਕਣ, ਵਧੀਆ ਕੁਆਲਿਟੀ ਦੇ ਹਾਈਬ੍ਰਿਡ ਬੀਜ ਜੀ ਆਪਣੇ।
ਜਿਵੇਂ ਮਤਲਬ ਛੋਟੇ ਕਿਸਾਨ ਨੇ ਜਿਵੇਂ ਮਤਲਬ ਇਹ ਚੀਜ਼ ਨੂੰ ਇੱਕ ਸੈਟਅਪ ਲਾਉਣਾ ਹੋਵੇ ਤੇ ਕਿੰਨੀ ਜ਼ਮੀਨ ਤੋਂ ਜਿਹੜਾ ਵਾ ਕਰ ਸਕਦਾ ਵਾ ਤੇ ਕਿਵੇਂ ਸਾਰਾ ਇਹਦਾ ਰਿਜ਼ਲਟ?
ਵੇਖੋ ਜੀ, ਜੇ ਕਰਨ ਵਾਲਾ ਹੋਵੇ ਤੇ ਮਰਲੇ ਥਾਂ ਤੋਂ ਵੀ ਸ਼ੁਰੂ ਕਰ ਸਕਦਾ ਵਾ, ਪਰ ਕਰਨ ਵਾਲਾ ਹੋਵੇ। ਹੌਲੀ ਹੌਲੀ ਇਸ ਨੂੰ ਅਸੀਂ ਜੀ ਕਨਾਲ ਥਾਂ ਤੋਂ ਸ਼ੁਰੂ ਕੀਤਾ ਸੀ ਤੇ ਹੁਣ ਸਾਡੇ ਕੋਲ ਇਹ ਵਿਗਾ ਥਾਂ ਵੀ ਇਧਰੋਂ ਸਾਡੇ ਕੋਲ ਥੋੜਾ ਪੈ ਰਿਹਾ, ਤੇ ਅਸੀਂ ਸਾਡੀ ਸਲਾਹ ਬਣੀ ਕਿ ਅਗਲੀ ਵਾਰ ਅਸੀਂ ਕਣਕ ਝੋਨੇ ਦਾ ਥੋੜਾ ਹੋਰ ਉਧਰੋਂ ਘਟਾ ਕੇ ਥਾਂ ਤੇ ਇਹਦੇ ਵਿੱਚ ਰਲਾਉਣਾ ਹੈ ਜੀ।
ਜਿਹੜਾ ਫੁੱਲ ਨੇ ਲਾਏ ਮਗਰ ਇਹ ਕਿੰਨੀਆਂ ਕਿਹੜੀ ਕਿੰਨੀਆਂ ਕਿਸਮਾਂ ਨੇ ਤੇ ਕਿਵੇਂ ਦਾ ਰਿਜ਼ਲਟ ਰਹਿਣ ਡਿਆ ਸਾਰਾ?
ਇਹ ਜੀ ਰਿਜ਼ਲਟ ਇਹਦਾ ਬਹੁਤ ਵਧੀਆ ਜੀ। ਇਹ ਹੈਗਾ ਜੀ ਗੁੱਟੇ ਦਾ ਜਾਫਰੀ ਫੁੱਲ ਆ ਜੀ ਇਹ, ਤੇ ਇਹਦਾ ਰਿਜ਼ਲਟ ਜੀ ਬਹੁਤ ਵਧੀਆ ਵਾ। ਇਹ ਇਹ- ਇਹਦੇ ਵਿੱਚ ਜੀ ਦੋ ਦੋ ਤਿੰਨ ਕਲਰ ਆਉਂਦੇ ਆ, ਤੇ ਇਹ ਅੱਗੋਂ ਹੈਗਾ ਗਰਮ ਅਹ ਸਿਆਲ ਦਾ ਫੁੱਲ ਹੈ ਜੀ, ਇਹ ਸਿਆਲ ਦੀ ਫਸਲ ਹੈ। ਤੇ ਇਹ ਜਿੱਦਾਂ ਜਾਂਦੀ ਆ ਗੁਰਦਾਸਪੁਰ, ਦੀਨਾ ਨਗਰ, ਧਿਆਨਪੁਰ, ਕਲਾਨੌਰ, ਮੰਦਰਾਂ ਦੇ ਵਿੱਚ ਇਹਦੀ ਮਤਲਬ ਵਿਕਰੀ ਹੁੰਦੀ ਆ, ਜਾਂ ਗੱਡੀਆਂ ਦੇ ਸ਼ਿੰਗਾਰਨ ਵਾਸਤੇ ਲੈ ਕੇ ਜਾਂਦੇ ਨੇ ਸਾਡੇ ਕੋਲ।
ਤੇ ਕਿੰਨੇ ਚਿਰ ਚ ਜਿਹੜਾ ਤਿਆਰ ਹੋ ਜਾਂਦਾ ਤੇ ਕਦੋਂ ਇਹ ਲਗਾਇਆ ਜਾਂਦਾ ਸਾਰਾ?
ਇਹ ਜੀ ਹੈਗਾ ਜੇ ਨੱਬੇ ਦਿਨ ਦਾ ਪ੍ਰੋਸੈਸ ਹੁੰਦਾ ਇਹਦਾ, ਸੱਤਰ ਅ, ਅੱਸੀ ਤੋਂ ਨੱਬੇ ਦਿਨ ਦੇ ਵਿੱਚ ਵਿੱਚ ਬਿਲਕੁਲ ਬੂਟਾ ਤਿਆਰ ਹੋ ਕੇ ਇਹਨੂੰ ਫਲ ਪੈਣ ਡਿਆ ਪੈਂਦਾ ਜੀ।
ਸਪਰੇਅ ਵਗੈਰਾ ਵੀ ਕੋਈ ਕੀਤੀ ਜਾਂਦੀ ਹੈ?
ਸਪਰੇਆਂ ਵੇਖੋ ਜੀ, ਲੋੜ ਮੁਤਾਬਕ ਇਹਨੂੰ ਸਪਰੇਅ ਕਰਨੀ ਪੈਂਦੀ। ਜਿੱਦਾਂ ਕੋਈ ਮੰਨ ਲਓ ਬਿਮਾਰੀ ਬਮੂਰੀ ਦਾ ਹੁੰਦਾ, ਵੇਖਣਾ ਪੈਂਦਾ, ਪਰ ਬਹੁਤ ਘੱਟ ਇਹਨੂੰ ਸਪਰੇਅ। ਜੇ ਵੇਖੋ ਜੀ ਕ- ਕਿਸੇ ਕਿਸਾਨ ਨੇ ਕਰਨਾ ਹੋਏ ਨਾ, ਤੇ ਫੁੱਲਾਂ ਦਾ ਕੰਮ ਜਿਹੜਾ ਬਹੁਤ ਵਧੀਆ, ਥੋੜੇ ਮਤਲਬ ਥੋੜੀ ਅ, ਰਕਮ ਦੇ ਵਿੱਚ ਮੁਨਾਫੇ ਵਾਲਾ ਜਿਹੜਾ ਅ, ਖੇਤੀ ਆ, ਉਹ ਸਾਡੇ ਹਿਸਾਬ ਨਾਲ ਤੇ ਜੀ ਫੁੱਲਾਂ ਦੀ ਆ।
ਜਿਹੜੀ ਅੰਦਰ ਜਿਹੜੀ ਉਹ ਸੈਟਅਪ ਦੇ ਵਿੱਚ ਜਿਹੜੀ ਗਰਮੈਸ਼ ਦੇ ਵਿੱਚ ਜਿਹੜੇ ਪ- ਬੂਟੇ ਜਿਹੜੇ ਤਿਆਰ ਹੋਣੇ ਪਨੀਰੀਆਂ, ਉਹ ਕਿੰਨਾ ਚਿਰ ਰਹਿੰਦੀਆਂ ਤੇ ਕਿੰਨੇ ਚਿਰ ਬਾਅਦ ਬਾਹਰ ਆਉਂਦੀ ਸਾਰੀ?
ਉਹ ਜੀ ਗਰਮੈਸ਼ ਟੈਂਪਰੇਚਰ ਦੇ ਹਿਸਾਬ ਨਾਲ ਜਿਉਂ-ਜਿਉਂ ਅੱਗੋਂ ਪੋਹ ਦੇ ਮਹੀਨੇ ਤੋਂ ਸ਼ੁਰੂ ਹੋ ਜਾਂਦਾ ਵਾ ਕੰਮ ਸਾਡਾ, ਟੈਂਪਰੇਚਰ ਦੇ ਹਿਸਾਬ ਨਾਲ ਉਹ ਪਨੀਰੀਆਂ ਨੇ ਜਦੋਂ ਵੇਖਿਆ ਕਿ ਦੋ ਦੋ ਪੱਤੇ ਛੱਡ ਦਿੱਤੇ, ਉਦੋਂ ਉਸ ਨੂੰ ਉੱਥੋਂ ਬਾਹਰ ਕੱਢ ਕੇ ਫਿਰ ਤੀਜਾ ਪੱਤਾ ਜਦੋਂ ਤੱਕ ਹੋ ਜਾਏ, ਫਿਰ ਉਹਦੀ ਸੇਲ ਜਿਹੜੀ ਆ ਸ਼ੁਰੂ ਹੋ ਜਾਂਦੀ ਜੀ।
ਕਿੰਨੀਆਂ ਪਨੀਰੀਆਂ ਜਿਹੜੀਆਂ ਸੈਟਅਪ ਦੇ ਵਿੱਚ ਤਿਆਰ ਕਰਨੀਆਂ ਪੈਂਦੀਆਂ ਤੇ ਕਿੰਨੀਆਂ ਬਾਹਰ ਹੋ ਜਾਂਦੀਆਂ ਨੇ?
ਜਾਂ ਸਾ- ਅਵਲ ਤੇ ਜੀ ਸਾਰੀਆਂ ਸ਼ੈੱਡ ਦੇ ਅੰਦਰ ਹੀ ਤਿਆਰ ਹੁੰਦੀਆਂ ਜੇ। ਕੋਈ ਪੰਦਰਾਂ ਤੋਂ ਵੀਹ ਕਿਸਮਾਂ ਨੇ ਸਾਡੇ ਕੋਲ, ਉਹ ਸਾਰੀਆਂ ਮਤਲਬ ਸ਼ੈੱਡ ਦੇ ਅੰਦਰ ਤਿਆਰ ਹੁੰਦੀਆਂ ਨੇ। ਕਈ ਕਿਸਮਾਂ ਇਹੋ ਜਿਹੀਆਂ ਨੇ ਕਿ ਜਿਨ੍ਹਾਂ ਨੂੰ ਡਬਲ ਢੱਕ ਕੇ ਰੱਖਣਾ ਪੈਂਦਾ, ਉਸੇ ਦੇ ਅੰਦਰ ਹੀ ਡਬਲ ਢੱਕ ਕੇ ਰੱਖਣਾ ਪੈਂਦਾ, ਫੇਰ ਤਿਆਰ ਹੁੰਦੀਆਂ। ਜਿਵੇਂ ਕਰੇਲਾ, ਕਰੇਲੀਆਂ, ਪੜੋਲ, ਕਾਲੀ ਤੋਰੀ, ਇਹ ਕਿਸਮਾਂ ਜਿਹੜੀਆਂ ਇਹ ਜ਼ਿਆਦਾਤਰ ਅ, ਢੱਕ ਕੇ ਰੱਖਣੀਆਂ ਪੈਂਦੀਆਂ ਨੇ। ਬਾਕੀ ਕਿਸਮਾਂ ਜਿਹੜੀਆਂ ਵਾ ਉਹ ਉੱਦਾਂ ਹੀ ਉਹ ਸ਼ੈੱਡ ਦੇ ਅੰਦਰ ਰੱਖ ਦੀ ਤਾਂ ਹੋ ਜਾਂਦੀਆਂ ਨੇ।
ਜੇ ਆਮ ਮਤਲਬ ਅ, ਤਾਜ਼ੇ ਫੁੱਲ ਪਰਚੇਸ ਕਰਨੇ ਹੋਣ ਜਾਂ ਸਬਜ਼ੀਆਂ ਕਰਨੀਆਂ ਹੋਣ, ਇਹ ਕਿੱਥੋਂ ਆ ਕੇ ਮਤਲਬ ਕਰ ਸਕਦੇ?
ਵੇਖੋ ਜੀ, ਸਾਡਾ ਐਡਰੈਸ ਆ ਕਲਾਨੌਰ, ਜਦੋਂ ਅਸੀਂ ਸਾਲੇ ਚੱਕ ਨੂੰ ਜਾਂਦੇ ਹਾਂ ਗਊਸ਼ਾਲਾ ਵੱਲ ਨੂੰ, ਤੇ ਉਸੇ ਰੋਡ ਦੇ ਉੱਤੇ ਭੰਗੂ ਨਰਸਰੀ ਆ ਜੀ ਸਾਡੀ, ਤੇ ਅ, ਪੁਲ ਪਾਰ ਕਰਦੇ ਆ। ਤਿਹੱਤਰ ਚਾਰ ਪਚੱਤਰ ਪਚਵੰਜਾ ਸੱਤ ਇਕਵੰਜਾ।
ਜੇ ਛੋਟੇ ਕਿਸਾਨ ਜਾਂ ਤ- ਕ- ਇਹ ਸਾਰਾ ਸੈਟਅਪ ਲਾਉਣਾ ਹੋਵੇ?
ਵੇਖੋ ਜੀ, ਜੇ ਛੋਟੇ ਕਿਸਾਨ ਨੇ ਲਾਉਣਾ ਹੋਏ ਜੀ, ਜੇ ਮੰਨ ਲਓ ਕਿਸੇ ਨੇ ਕਿਸੇ ਨੂੰ ਅਹ, ਕਿਸੇ ਵੀ ਤਰ੍ਹਾਂ ਦਾ ਕੋਈ ਡਾਊਟ ਹੈ, ਕਿਸੇ ਨੇ ਸਾਡੇ ਕੋਲ ਕੁਝ ਪੁੱਛਣਾ ਹੋਏ, ਮੰਨ ਲਓ ਜਿੱਦਾਂ ਸਾਡੇ ਕਿਸੇ ਵੇਲੇ ਨਵੇਂ-ਨਵੇਂ ਕਿਸਾਨ ਨੂੰ, ਨਵੇਂ-ਨਵੇਂ ਜਦੋਂ ਅਸੀਂ ਵੀ ਇਸ ਲਾਈਨ ਵਿੱਚ ਆਏ ਸੀਗੇ, ਸਾਨੂੰ ਵੀ ਇਹਦੇ ਬਾਰੇ ਕੋਈ ਨੌਲੇਜ ਨਹੀਂ ਸੀ ਚੰਗੀ ਤਰ੍ਹਾਂ। ਸਾਡੇ ਵੀਰ ਜੀ ਇੱਥੋਂ ਅਹ, ਅਹ, ਪਰਮਜੀਤ ਸਿੰਘ ਜੀ, ਅਸੀਂ ਉਹਨਾਂ ਤੋਂ ਮਤਲਬ ਕਰਦੇ ਰਹੇ ਆ, ਸਟੂਡੈਂਟ ਰਹੇ, ਉਹਨਾਂ ਦੇ ਸਟੂਡੈਂਟ ਰਹੇ ਆ। ਉਹਨਾਂ ਨੇ ਸਾਨੂੰ ਬਹੁਤ ਵਧੀਆ ਗਾਈਡ ਕੀਤਾ। ਫਿਰ ਜੀ ਇਸੇ ਤਰ੍ਹਾਂ ਤੇ ਜਦੋਂ ਮੰਨ ਲਓ ਜੇ ਕਿਸੇ ਨੂੰ ਲੋੜ ਪਵੇ ਕਿਸੇ ਵੀ ਚੀਜ਼ ਦੀ, ਤੇ ਉਹਨੂੰ ਅਸੀਂ ਜੋ ਪੂਰਾ ਸਾਥ ਦਿਆਂਗੇ। ਰਿਕੁਐਸਟ ਇਹੋ ਹੀ ਹੈ ਕਿ ਇੱਥੇ ਰਹਿ ਕੇ ਆਪਣਾ ਇੱਥੇ ਆਪਣਾ ਕੰਮ ਕਰੋ ਤੇ ਵਧੀਆ ਰੋਟੀ ਪਾਣੀ ਇੱਥੇ ਅ, ਬਣਦਾ ਹੈ।